ਆਪਣੀਆਂ ਮੰਗਾਂ ਨੂੰ ਲੈ ਕੇ ਆਲ ਇੰਡੀਆ ਅੰਗਣਵਾੜੀ ਵਰਕਰ ਯੂਨੀਅਨ ਪੰਜਾਬ ਸੀਟੂ ਵੱਲੋਂ ਬਠਿੰਡਾ ਦੇ ਟੀਚਰ ਹੋਮ ਵਿਖੇ ਮਾਲਵਾ ਲੈਵਲ ਦੀ ਕੀਤੀ ਗਈ ਕਨਵੈਨਸ਼ਨ ਅਤੇ ਵੱਡੀ ਗਿਣਤੀ ਦੇ ਵਿੱਚ ਇਸ ਦੇ ਵਿੱਚ ਪਹੁੰ- ਪਹੁੰਚੇ ਆਂਗਣਵਾੜੀ ਵਰਕਰਾਂ। ਬੁੱਧਵਾਰ ਬਾਰਾਂ ਕੁ ਵਜੇ ਦੇ ਲਗਭਗ ਬਠਿੰਡਾ ਦੇ ਟੀਚਰ ਹੋਮ ਵਿਖੇ ਆਲ ਇੰਡੀਆ ਅੰਗਣਵਾੜੀ ਵਰਕਰ ਯੂਨੀਅਨ ਪੰਜਾਬ ਸੀਟੂ ਵੱਲੋਂ ਇੱਕ ਕਨਵੈਨਸ਼ਨ ਰੱਖੀ ਗਈ, ਜਿਸ ਦੇ ਵਿੱਚ ਉਹਨਾਂ ਕਿਹਾ ਕਿ ਕੇਂਦਰ ਦੀ ਸਰਕਾਰ ਸਾਡੀਆਂ ਬਹੁਤ ਸਾਰੀਆਂ ਮੰਗਾਂ ਜਿਹੜੀਆਂ ਉਹ ਨਹੀਂ ਮੰਨ ਰਹੀ, ਜਿਸ ਨੂੰ ਲੈ ਕੇ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਜਿੰਨੇ ਵੀ ਮੈਂਬਰ ਪਾਰਟੀ ਪਾਰਲੀਮੈਂਟ ਹਨ, ਉਹਨਾਂ ਦੀਆਂ ਕੋਠੀਆਂ ਦਾ ਘਿਰਾਓ ਕੀਤਾ ਜਾਵੇਗਾ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਕਿਹਾ ਕਿ ਤੇਈ ਤਰੀਕ ਤੋਂ ਲੈ ਕੇ ਤੀਹ ਤਰੀਕ ਤੱਕ ਸਾਡੇ ਵੱਲੋਂ ਇਹ ਸਾਰੇ ਆਪਣਾ ਪ੍ਰਦਰਸ਼ਨ ਪੂਰੇ ਪੰਜਾਬ ਲੈਵਲ ਤੇ ਕੀਤੇ ਜਾਣਗੇ। ਤੇ ਇੱਕ ਦਿਨ ਉਹਨਾਂ ਵੱਲੋਂ ਮਿੱਥ ਕੇ ਬਠਿੰਡਾ ਦੇ ਜੋ ਮੈਂਬਰ ਪਾਰਲੀਮੈਂਟ ਹਰਸਿਮਰਤ ਕੌਰ ਬਾਦਲ ਹੈ, ਉਹਨਾਂ ਦੇ ਵੀ ਉਹਨਾਂ ਦਾ ਵੀ ਉਹਨਾਂ ਵੱਲੋਂ ਘਿਰਾਓ ਕੀਤਾ ਜਾਵੇਗਾ। ਦੇਖ ਲਓ ਤਸਵੀਰਾਂ ਬਠਿੰਡਾ ਦੇ ਟੀਚਰ ਹੋਮ ਦੀਆਂ, ਜਿੱਥੇ ਅੱਜ ਆਲ ਇੰਡੀਆ ਅੰਗਣਵਾੜੀ ਵਰਕਰ ਯੂਨੀਅਨ ਪੰਜਾਬ ਸੀਟੂ ਵੱਲੋਂ ਇੱਕ ਪ੍ਰਦਰਸ਼ਨ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਵੱਲੋਂ ਇੱਕ ਕਨਵੈਨਸ਼ਨ ਦੌਰਾਨ ਇੱਥੇ ਨਾਅਰੇਬਾਜ਼ੀ ਵੀ ਕੀਤੀ ਗਈ।
ਆਂਗਣਵਾੜੀ ਮੁਲਾਜ਼ਮ ਯੂਨੀਅਨ ਜਿੰਦਾਬਾਦ, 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 ਜਿੰਦਾਬਾਦ। ਤਿੰਨ ਤੋਂ ਛੇ ਸਾਲ ਦੇ ਬੱਚੇ ਸਾਡਾ ਹੱਕ, ਸਾਡਾ ਹੱਕ, ਸਾਡਾ ਹੱਕ। ਤਿੰਨ ਤੋਂ ਛੇ ਸਾਲ ਦੇ ਬੱਚੇ ਸਾਡਾ ਹੱਕ, ਸਾਡਾ ਹੱਕ, ਸਾਡਾ ਹੱਕ। ਗ੍ਰੈਚੁਇਟੀ ਲੈ ਕੇ ਰਹਾਂਗੇ, ਲੈ ਕੇ ਰਹਾਂਗੇ।
ਜੀ ਮੈਡਮ, ਕੀ ਨਾਮ ਹੈ ਤੁਹਾਡਾ, ਕੀ ਨਾਮ?
ਮੈਂ ਅੰਮ੍ਰਿਤਪਾਲ ਕੌਰ, ਸਟੇਟ ਕੈਸ਼ੀਅਰ, ਆਂਗਣਵਾੜੀ ਮੁਲਾਜ਼ਮ ਯੂਨੀਅਨ ਪੰਜਾਬ। ਜਿਹੜੀ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੈਗਾ, ਜਿਹੜੀ ਇਹ ਕਨਵੈਨਸ਼ਨ ਅਸੀਂ ਕਰ ਰਹੇ ਹਾਂਗੇ, ਸੂਬਾ ਪੱਧਰੀ ਕਨਵੈਨਸ਼ਨਾਂ ਜਿਹੜੀਆਂ ਨੇ ਉਲੀਕੀਆਂ ਗਈਆਂ ਨੇ। ਅੱਜ ਇਹ ਮਾਲਵਾ ਜ਼ੋਨ ਦੀ ਕਨਵੈਨਸ਼ਨ ਹੈਗੀ, ਕਿਉਂਕਿ ਦੇਖੋ, ਇੱਕ ਜਗ੍ਹਾ ਦੇ ਉੱਤੇ ਸਾਰੇ ਜਿਹੜੇ ਸਾਥੀ ਨੇਗੇ ਉਹ ਇਕੱਠੇ ਨਹੀਂ ਹੋ ਸਕਦੇ। ਸਾਡੇ ਬਹੁਤ ਦੂਰ ਦੂਰ ਤੱਕ ਜਿਹੜੇ ਫੈਲਾਓ ਹੈਗਾ, ਪੂਰੇ ਮਤਲਬ ਪੰਜਾਬ ਦੇ ਵਿੱਚ ਜਿਹੜੀ ਹੈਗੀ ਸਤਾਈ ਹਜ਼ਾਰ ਵਰਕਰ ਅਤੇ ਸਤਾਈ ਹਜ਼ਾਰ ਹੈਲਪਰ ਕੰਮ ਕਰਦੀ ਹੈਗੀ, ਤੇ ਉਹਨਾਂ ਦੇ ਜਿਹੜੇ ਮਸਲੇ ਨੇਗੇ ਉਹ ਅਲੱਗ-ਅਲੱਗ ਜ਼ੋਨਾਂ ਦੇ ਅਲੱਗ-ਅਲੱਗ ਤਰ੍ਹਾਂ ਦੇ ਮਸਲੇ ਨੇਗੇ। ਤੇ ਇਹਨਾਂ ਸਾਰੇ ਮੁੱਖ ਮਸਲਿਆਂ ਨੂੰ ਰੱਖਦੇ ਹੋਏ ਅੱਜ ਦੀ ਜਿਹੜੀ ਕਨਵੈਨਸ਼ਨ ਹੈ ਬਠਿੰਡਾ ਦੇ ਵਿੱਚ ਕੀਤੀ ਜਾ ਰਹੀ ਹੈ। ਇਸ ਦੇ ਵਿੱਚ ਸੱਤ ਜ਼ਿਲ੍ਹੇ ਸ਼ਾਮਿਲ ਨੇਗੇ। ਤੇ ਇਸ ਕਨਵੈਨਸ਼ਨ ਦਾ ਜਿਹੜਾ ਮੁੱਖ ਮਕਸਦ ਹੈਗਾ, ਇਹੀ ਹੈਗਾ ਕਿ ਜੋ ਕੇਂਦਰ ਵੱਲੋਂ ਲਗਾਤਾਰ ਜਿਹੜਾ ਹੈਗਾ ਬਜਟ ਦੇ ਵਿੱਚ ਕਟੌਤੀ ਹੋ ਰਹੀ ਹੈਗੀ, ਕੇਂਦਰ ਸਰਕਾਰ ਵੱਲੋਂ ਅਠਾਰਾਂ ਦੋ ਹਜ਼ਾਰ ਅਠਾਰਾਂ ਤੋਂ ਬਾਅਦ ਇੱਕ ਵੀ ਰੁਪਈਆ ਜਿਹੜਾ ਹੈਗਾ ਵਾਧਾ ਨਹੀਂ ਕੀਤਾ ਗਿਆ ਹੈਗਾ, ਆਈਸੀਡੀਐਸ ਨੂੰ ਪ੍ਰਾਈਵੇਟ ਹੱਥਾਂ ਵਿੱਚ ਦਿੱਤਾ ਜਾ ਰਿਹਾ ਹੈਗਾ। ਇਹਨਾਂ ਸਾਰੇ ਮੁੱਦਿਆਂ ਦੇ ਉੱਤੇ ਅੱਜ ਚਰਚਾ ਕਰਕੇ ਆਉਣ ਵਾਲਾ ਅਗਲੇ ਸੰਘਰਸ਼ ਦੀ ਰੂਪਰੇਖਾ ਉਲੀਕੀ ਜਾਵੇਗੀ।
ਕਿਸ ਤਰ੍ਹਾਂ ਸੰਘਰਸ਼ ਕੀਤਾ ਜਾਵੇਗਾ?
ਅ ਜਿਹੜਾ ਅਗਲਾ ਸੰਘਰਸ਼ ਹੈਗਾ, ਉਹਦੇ ਵਿੱਚ ਸਾਡਾ ਪਹਿਲਾਂ ਤਾਂ ਮੁੱਖ ਇਹੀ ਹੈਗਾ ਕਿ ਜਿਹੜੇ ਸਾਡੇ ਚੁਣੇ ਹੋਏ ਨੁਮਾਇੰਦੇ ਨੇਗੇ, ਆਪਾਂ ਨੇ ਮੈਂਬਰ ਪਾਰਲੀਮੈਂਟ ਚੁਣ ਕੇ ਭੇਜੇ ਨੇਗੇ, ਤਾਂ ਉਹਨਾਂ ਦੇ ਉਹਨਾਂ ਦੇ ਜ਼ਰੀਏ ਅਸੀਂ ਜਿਹੜੀ ਆਪਣੀ ਗੱਲ ਹੈਗੀ ਪਾਰਲੀਮੈਂਟ ਵਿੱਚ ਪਹੁੰਚਦੀ ਕਰੀਏ। ਤੇ ਉਹ ਸਾਡਾ ਹੈਗਾ ਤੇਈ ਤੋਂ ਲੈ ਕੇ ਜਿਹੜਾ ਹੈਗਾ ਤੀਹ ਤੱਕ ਜਿਹੜੇ ਨੇ ਸਾਰੇ ਮੈਂਬਰ ਪਾਰਲੀਮੈਂਟਾਂ ਦਾ ਘਿਰਾਓ ਹੋਏਗਾ। ਅਤੇ ਬਠਿੰਡੇ ਦੇ ਵਿੱਚ ਮਾਨਯੋਗ ਜਿਹੜੇ ਸਾਡੇ ਮਿਨਿਸਟਰ ਵੀ ਰਹੇ ਨੇ, ਭਾਵੇਂ ਉਹਨਾਂ ਨੇ ਬਾਅਦ ਚ ਅਸਤੀਫਾ ਵੀ ਦੇ ਦਿੱਤਾ, ਪਰ ਮੈਂਬਰ ਪਾਰਲੀਮੈਂਟ ਉਹ ਅੱਜ ਵੀ ਨੇਗੇ, ਅ, ਆਪਣੀ ਹਰਸਿਮਰਤ ਕੌਰ ਜੀ, ਅਸੀਂ ਉਹਨਾਂ ਦੇ ਘਰ ਦੇ ਵਿੱਚ ਤੇਈ ਤਰੀਕ ਅ, ਆਪਣੀ ਇੱਕ ਡੇਟ ਉਲੀਕ ਕੇ ਉਹਨਾਂ ਦਾ ਘਿਰਾਓ।
ਹਾਂਜੀ, ਕੀ ਨਾਮ ਹੈ ਜੀ ਤੇ ਕੀ ਮਾਮਲਾ ਜੀ?
ਆਂਗਣਵਾੜੀ ਮੁਲਾਜ਼ਮ ਯੂਨੀਅਨ ਸੀਆਈਟੀਯੂ ਦੀ ਮੈਂ ਪੰਜਾਬ ਦੀ ਸੂਬਾ ਪ੍ਰਧਾਨ ਹਰਜੀਤ ਕੌਰ ਪੰਜੋਲਾ।
ਅੱਜ ਦਾ ਕੀ
ਅੱਜ ਜਿਹੜਾ ਸਾਡਾ ਪ੍ਰੋਗਰਾਮ ਹੈ, ਕਿਉਂਕਿ ਪੰਜਾਬ ਤੇ ਚਾਹੇ ਸੈਂਟਰ ਦੀ ਸਰਕਾਰ ਹੋਵੇ, ਤੇ ਜਦੋਂ ਕਿ ਇਹ ਸਰਕਾਰਾਂ ਬਣਦੀਆਂ ਤੇ ਇਹਨਾਂ ਦਾ ਜਿਹੜਾ ਅਮ, ਅ, ਜਵਾਬ ਹੁੰਦਾ ਵੀ ਅਸੀਂ ਜੇਕਰ ਸਾਡੀ ਸਰਕਾਰ ਆ ਗਈ ਤਾਂ ਅਸੀਂ ਮੁਲਾਜ਼ਮਾਂ ਦਾ, ਆਂਗਣਵਾੜੀ ਵਰਕਰਾਂ ਦਾ, ਮਿਡ ਡੇ ਮੀਲ ਦਾ, ਆਸ਼ਾ ਵਰਕਰਾਂ ਦਾ, ਉਹਨਾਂ ਨੂੰ ਰੈਗੂਲਰ ਕਰਾਂਗੇ। ਪਰ ਜਦੋਂ ਇਹ ਸੀਟਾਂ ਤੇ ਬੈਠ ਜਾਂਦੇ, ਇਹਨਾਂ ਦਾ ਨਜ਼ਰੀਆ ਹੀ ਹੋਰ ਹੋ ਜਾਂਦਾ ਹੈ। ਅੱਜ ਜਿਹੜੀ ਅਸੀਂ ਕਨਵੈਨਸ਼ਨ ਕਰਨ ਜਾ ਰਹੇ ਹਾਂ, ਕਿਉਂਕਿ ਪੰਜਾਬ ਦੀ ਸਰਕਾਰ ਹੈ ਜਿਹੜੀ, ਉਸਨੇ ਮੈਨੀਫੈਸਟੋ 'ਚ ਪਾਇਆ ਸੀਗਾ ਵੀ ਅਸੀਂ ਆਂਗਣਵਾੜੀ ਵਰਕਰਾਂ ਦਾ ਮ- ਜੇਕਰ ਸਰਕਾਰ ਆ ਗਈ ਮਾਨ ਭੱਤੇ 'ਚ ਵਾਧਾ ਕਰਾਂਗੇ। ਪਰ ਅੱਜ ਜਿਹੜੇ ਨੇ ਉਹ ਅੱਜ ਮੁੱਖ ਮੰਤਰੀ ਨੂੰ ਆਂਗਣਵਾੜੀ ਵਰਕਰਾਂ ਵਾਸਤੇ ਟਾਈਮ ਹੀ ਨਹੀਂ ਹੈਗਾ ਮਿਲਣ ਦਾ। ਕਿੰਨੀ ਵਾਰ ਅਸੀਂ ਮੰਗ ਪੱਤਰ ਦੇ ਚੁੱਕੇ ਆ। ਜਿਹੜੀਆਂ ਸਾਡੀਆਂ ਮੰਗਾਂ ਨੇ, ਬਹੁਤ ਛੋਟੀਆਂ ਨਿਗੂਣੀਆਂ ਜਿਹੀਆਂ ਮੰਗਾਂ ਨੇ, ਕਿਉਂਕਿ ਜਿਹੜੇ ਉੱਨੀ ਸੌ ਪਝੱਤਰ ਤੋਂ ਸਾਡੀ ਸਕੀਮ ਚੱਲਦੀ ਆ ਰਹੀ ਆ, ਕਿਉਂਕਿ ਜਿਹੜੇ ਤਿੰਨ ਤੋਂ ਛੇ ਸਾਲ ਦੇ ਬੱਚੇ ਆ ਉਹ ਸਾਡੇ ਕੋਲੇ ਸੀਗੇ, ਤੇ ਤਾਂ ਕਿ ਵੀ ਜਿਹੜੇ ਸਾਡੇ ਆਂਗਣਵਾੜੀ ਸੈਂਟਰ ਦੀਆਂ ਰੌਣਕਾਂ ਨੇ, ਅਸੀਂ ਉਹਨਾਂ ਨੂੰ ਫੀਡ ਦਿੰਦੇ ਆ, ਉਹਨਾਂ ਨੂੰ ਐਕਟੀਵਿਟੀਆਂ ਰਾਹੀਂ ਉਹਨਾਂ ਦਾ ਸਰੀਰ ਦੇ ਵਿੱਚ ਵਾਧਾ ਕਰ ਰਹੇ ਆ। ਮਾ- ਇਸ ਕਰਕੇ ਅਸੀਂ ਚਾਹੁੰਦੇ ਸੀ ਵੀ ਆਂਗਣਵਾੜੀ ਜਿਹੜੇ ਤਿੰਨ ਤੋਂ ਛੇ ਸਾਲ ਦੇ ਬੱਚੇ ਨੇ, ਉਹਨਾਂ ਦੇ ਜਿਹੜੇ ਸਕੂਲ ਸੀਗੇ ਪ੍ਰਾਇਮਰੀ ਸਕੂਲਾਂ ਦੇ, ਉਹਨਾਂ ਦੇ ਟੀਚਰ, ਉਹਨਾਂ ਦੇ ਬੱਚੇ ਘਟਣ ਕਰਕੇ ਉਹਨਾਂ ਦੇ ਟੀਚਰ ਘਰਾਂ ਨੂੰ ਜਾ ਰਹੇ ਸੀਗੇ। ਇਸ ਕਰਕੇ ਜਿਹੜੇ ਵੀ ਉਹਨਾਂ ਨੇ ਸਾਡੇ ਬੱਚੇ ਲੈ ਕੇ ਉਹ ਆਪਣੇ ਸਕੂਲ ਬਚਾ ਲਿਆ, ਪਰ ਸਾਡੇ ਮਹਿਕਮੇ ਨੇ ਨਹੀਂ ਸੋਚਿਆ ਵੀ ਸਾਡੀ ਆਂਗਣਵਾੜੀ ਸੈਂਟਰ ਵੀ ਜਿਹੜੇ ਫੇਲ ਹੋ ਰਹੇ ਨੇ। ਸਾਡੀ ਡਿਮਾਂਡ ਹੈ ਵੀ ਤਿੰਨ ਤੋਂ ਛੇ ਸਾਲ ਦੇ ਬੱਚੇ ਆ, ਉਹ ਸਾਡੇ ਉਸੇ ਤਰੀਕੇ ਨਾਲ ਸਾਡੇ ਆਂਗਣਵਾੜੀ ਸੈਂਟਰਾਂ 'ਚ ਰਹਿਣ। ਅਗਲੀ ਸਾਡੀ ਡਿਮਾਂਡ ਹੈ ਵੀ ਜਿਹੜੇ ਮ- ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਕਿਹਾ ਸੀਗਾ ਵੀ ਜੇਕਰ ਸਾਡੀ ਸਰਕਾਰ ਆ ਗਈ ਤਾਂ ਅਸੀਂ ਇਹਨਾਂ ਦਾ ਡਬਲ ਮਾਨ ਭੱਤੇ 'ਚ ਵਾਧਾ ਕਰਾਂਗੇ, ਪਰ ਇੰਨਾ ਚਿਰ ਹੋ ਗਿਆ, ਉਹ ਸਾਡੀ ਗੱਲ ਸੁਣਨ ਵਾਸਤੇ ਵੀ ਤਿਆਰ ਨਹੀਂ। ਇੱਕ ਵਾਰੀ ਜ਼ਰੂਰ ਸਾਡੀ ਉਹਨਾਂ ਨੇ ਜਲੰਧਰ ਗੱਲ ਸੁਣੀ ਆ, ਉਹਨਾਂ ਨੇ ਕਿਹਾ ਸੀ ਜੀ ਕਰਾਂਗੇ, ਪਰ ਅਜੇ ਸਾਡੇ ਕੋਲੇ ਟਾਈਮ ਨਹੀਂ, ਠਹਿਰ ਕੇ ਕਰਾਂਗੇ। ਪਰ ਅਜੇ ਅੱਜ ਦਾ ਸਾਡਾ ਪ੍ਰੋਗਰਾਮ ਇਹ ਹੈ, ਅਸੀਂ ਆਪਣੇ ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਸਾਰੇ ਸਾਡੇ ਅਸੀਂ ਪੰਜ ਜਿਹੜੀਆਂ ਕਨਵੈਨਸ਼ਨਾਂ ਰੱਖੀਆਂ ਹੋਈਆਂ ਨੇ।
ਅੱਜ ਦਾ ਕੀ ਪ੍ਰੋਗਰਾਮ ਤੁਹਾਡਾ?
ਪਹਿਲੀ ਜਿਹੜੀ ਕਨਵੈਨਸ਼ਨ ਸੀ ਸਾਡੀ, ਉਹ ਅਸੀਂ ਆਪਣੇ ਅਮ, ਅੰਮ੍ਰਿਤਸਰ ਵਿੱਚ ਰੱਖੀ ਸੀ। ਦੂਸਰੀ ਸਾਡੀ ਹੈਗੀ ਆ ਜਲ- ਲੁਧਿਆਣੇ ਵਿੱਚ ਹੋਈ ਸੀ। ਅੱਜ ਇਹ ਤੀਜੀ ਸਾਡੀ ਕਨਵੈਨਸ਼ਨ ਉਹ ਬਠਿੰਡੇ ਵਿੱਚ ਹੈ।
ਕਿੱਥੇ ਕਿੱਥੋਂ ਆਏ ਨੇ ਇੱਥੇ ਜੀ?
ਇਹ ਸਾਡੇ ਬਰਨਾਲਾ ਡਿਸਟ੍ਰਿਕਟ ਹੈ, ਬਠਿੰਡਾ ਡਿਸਟ੍ਰਿਕਟ ਹੈ, ਮਾਨਸਾ ਹੈ, ਮੋਗਾ ਹੈ ਤੇ ਫਿਰੋਜ਼ਪੁਰ ਹੈ ਤੇ ਫਾਜ਼ਿਲਕਾ। ਇਹ ਜਿਹੜੇ ਜ਼ਿਲ੍ਹੇ ਅੱਜ ਅਸੀਂ ਇੱਥੇ ਬੁਲਾਏ ਸੀ ਤਾਂ ਕਿ ਜਿਹੜੀ ਸਰਕਲ ਟੂ ਸਰਕਲ ਦੀ ਪ੍ਰਧਾਨ, ਸੈਕਟਰੀ, ਕੈਸ਼ੀਅਰ ਹੈ, ਉਹ ਸਾਡੀ ਇਹਨਾਂ ਡਿਮਾਂਡਾਂ ਨੂੰ ਲੈ ਕੇ ਥੱਲੇ ਤੱਕ ਅਸੀਂ ਉਹਨਾਂ ਨੂੰ ਅਹ, ਜਾਗਰਿਤ ਕਰੀਏ, ਤਾਂ ਕਿ ਜਿਹੜਾ ਅਸੀਂ ਅਗਲਾ ਐਜੀਟੇਸ਼ਨ ਆ ਸਾਡਾ ਐਮਪੀਆਂ ਦੇ ਜਿਹੜੇ, ਕਿਉਂਕਿ ਸੈਂਟਰ ਦੀ ਸਰਕਾਰ ਉਹਨੂੰ ਪੰਜ ਸਾਲ ਹੋ ਗਿਆ, ਪਰ ਉਹਨਾਂ ਨੇ ਸਾਡੇ ਮਾਨ ਭੱਤੇ 'ਚ ਕੋਈ ਵਾਧਾ ਨਹੀਂ ਕੀਤਾ। ਸਮਾਂ ਤੇ ਜਿਹੜੀ ਸਾਡੇ ਆਂਗਣਵਾੜੀ ਸੈਂਟਰਾਂ 'ਚ ਫੀਡ ਆਉਂਦੀ ਸੀ ਮਾਨ ਭੱਤੇ 'ਚ, ਜਿਹੜਾ ਉਹਨਾਂ ਦੀ ਦਿਨੋਂ ਦਿਨ ਆ ਜਿਹੜੀ ਉਹਨਾਂ ਦਾ ਜਿਹੜਾ ਸਾਨੂੰ ਪੈਸੇ ਭੇਜਦੇ ਸੀਗੇ ਬਜਟ ਦੇ ਵਿੱਚ ਵੀ, ਜਿਹੜਾ ਉਹ ਦਿ- ਦਿਨੋਂ ਦਿਨ ਸਾਡਾ ਬਜਟ ਕੱਟੀ ਜਾ ਰਹੇ ਨੇ। ਅਸੀਂ ਉਹਨਾਂ ਨੂੰ ਲੈ ਕੇ ਐਮਪੀਆਂ ਦੇ ਜਿਹੜੇ ਕੋਠੀਆਂ ਮੂਹਰੇ ਅਸੀਂ ਐਜੀਟੇਸ਼ਨ ਕਰਨਾ ਹੈ, ਤੇ ਤਾਂ ਕਿ ਸਾਡੇ ਐਮਪੀ ਆ ਜਿਹੜੇ ਉਹ ਆਪਣੀ ਗੱਲ ਉੱਥੇ ਰੱਖਣ ਸੈਂਟਰ ਦੀ ਸਰਕਾਰ 'ਚ।
ਤੇ ਇਹਨਾਂ ਨੂੰ ਲੈ ਕੇ ਜੇਕਰ ਅਸੀਂ ਸਾਡੀ ਕੱਲ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ ਆ, ਉਹਨਾਂ ਨੂੰ ਅਸੀਂ ਆਪਣੀਆਂ ਡਿਮਾਂਡਾਂ ਰੱਖੀਆਂ, ਜਿਸ ਤਰੀਕੇ ਨਾਲ ਮਾਨ ਭੱਤੇ 'ਚ ਵਾਧੇ ਦੀ ਗੱਲ ਕੀਤੀ ਹੈ ਤੇ ਅਸੀਂ ਆਪਣੀ ਪੈਨਸ਼ਨ ਦੀ ਗੱਲ ਕੀਤੀ ਹੈ, ਗ੍ਰੈਚੁਇਟੀ ਦੀ ਗੱਲ ਕੀਤੀ ਹੈ। ਤੇ ਇਹਨਾਂ ਜਿਹੜੀਆਂ ਮੰਗਾਂ ਨੂੰ ਚਾਹੇ ਇੱਥੇ ਦਾ ਜਿਹੜਾ ਚਾਈਲਡ ਕੌਂਸਲ ਨੂੰ ਦਿੱਤੇ ਹੋਏ ਨੇ ਪ੍ਰਾਈਵੇਟ ਜਿਹੜੇ ਆਂਗਣਵਾੜੀ ਸੈਂਟਰ, ਉਹਨਾਂ ਨੂੰ ਜਿਵੇਂ ਚਾਈਲਡ ਅਸੀਂ ਆਪਣੇ ਐਡਵਾਈਜ਼ਰੀ ਬੋਰਡ ਨੂੰ ਇੰਨੀ ਲੜਾਈ ਲੜ ਲੜ ਕੇ ਵਾਪਸ ਕਰਾਇਆ, ਕਿਉਂਕਿ ਜਦੋਂ ਪੰਜਾਬ ਜਿਹੜੀ ਸਰਕਾਰ ਹੈ, ਉਹ ਜਿਹੜਾ ਬਜਟ ਹੈ ਉਹ ਸਾਡੀ ਸਰਕਾਰ ਦੇ ਰਹੀ ਹੈ, ਤੇ ਇਸ ਕਰਕੇ ਜੇ ਪੈਸਾ ਸਾਡਾ ਤੇ ਪ੍ਰਾਈਵੇਟ ਹੱਥਾਂ ਨੂੰ ਕਿਉਂ ਦਿੱਤਾ ਜਾ ਰਿਹਾ? ਵੀ ਉਹ ਜਿਹੜੇ ਚਾਈਲਡ ਕੌਂਸਲ ਸੈਂਟਰ ਦਿੱਤੇ ਹੋਏ ਨੇ, ਉਹ ਸਾਡੇ ਵਾਪਸ ਕੀਤੇ ਜਾਣ, ਤਾਂ ਕਿ ਛੇ ਛੇ ਮਹੀਨੇ, ਅੱਠ ਅੱਠ ਮਹੀਨੇ ਉਹਨਾਂ ਨੂੰ ਮਾਨ ਭੱਤਾ ਨਹੀਂ ਮਿਲਦਾ, ਉਹਨਾਂ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ, ਉਹ ਸਾਡੀ ਵਰਕਰ ਤੇ ਹੈਲਪਰ ਨੂੰ ਹੀ ਪਤਾ ਹੈ। ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਅੱਜ ਇੱਥੇ ਕਨਵੈਨਸ਼ਨ ਕੀਤੀ ਜਾ ਰਹੀ।